ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi. ਤੇ ਦੋਸਤੋ, ਅੱਜ ਦਾ ਸੈਕੰਡ ਐਪੀਸੋਡ ਜਿਹੜਾ ਹੈਗਾ ਆ, ਵਿਰਾਸਤੀ ਮੇਲਾ ਜੋ ਹੋਇਆ ਸੀਗਾ, ਉਹਦੇ ਨਗਰ ਕੀਰਤਨ ਦੀਆਂ ਝਲਕੀਆਂ ਤੇ ਪੂਰੇ ਸਮਾਗਮ ਦੀਆਂ ਝਲਕੀਆਂ ਅੱਜ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਤੇ ਦੋਸਤੋ, ਦੇਖ ਸਕਦੇ ਹੋ ਕਿ ਨਗਰ ਕੀਰਤਨ ਜਿਹੜਾ ਹੈਗਾ ਆ ਵਿਰਾਸਤੀ ਚੌਕੀ ਤੋਂ ਲੈ ਕੇ ਤੇ ਅੱਗੇ ਆਇਆ। ਇੱਥੇ ਚਾਹ ਪਾਣੀ ਦਾ ਲੰਗਰ ਜਿਹੜਾ ਹੈਗਾ ਸੰਗਤਾਂ ਦੇ ਲਈ ਕੀਤਾ ਗਿਆ ਸੀ ਤੇ ਸੰਗਤਾਂ ਜਿਹੜੀਆਂ ਹੈਗੀਆਂ ਬਦਾਨਾ ਭੁਜੀਆ ਤੇ ਚਾਹ ਦਾ ਜਿਹੜਾ ਹੈਗਾ ਆਨੰਦ ਮਾਣਦੀਆਂ ਦਿਖ ਰਹੀਆਂ ਆ। ਤੇ ਇਸ ਟਾਈਮ ਨਗਰ ਦੀ ਕੀਰਤਨ ਚਾਹ ਪਾਣੀ ਪੀਣ ਤੋਂ ਬਾਅਦ ਪਹੁੰਚ ਗਿਆ ਆ ਬ੍ਰਿਜ ਦੇ ਉੱਪਰ। ਬ੍ਰਿਜ ਦੇ ਉੱਪਰ ਦੀ ਹੁੰਦਾ ਹੋਇਆ ਤੇ ਜਾਊਗਾ ਇਹ ਮਹਾਰਾਜਾ ਰਣਜੀਤ ਸਿੰਘ ਮੈਮੋਰੀਅਲ ਪਾਰਕ ਦੇ ਵਿੱਚ, ਤੇ ਉੱਥੇ ਅੱਜ ਦਾ ਸਾਰਾ ਪ੍ਰੋਗਰਾਮ ਜੋ ਹੈ ਤੁਹਾਡੇ ਨਾਲ ਅਸੀਂ ਕਰਾਂਗੇ ਸਾਂਝੀਆਂ। ਤੇ ਦੋਸਤੋ, ਅੱਜ ਦਾ ਇਹ ਪ੍ਰੋਗਰਾਮ ਜੋ ਉਲੀਕਿਆ ਗਿਆ ਹੈ, ਉਹਦੇ ਵਿੱਚ ਬਹੁਤ ਹੀ ਵੱਡੀਆਂ ਸ਼ਖਸੀਅਤ ਜਿਹੜੀਆਂ ਹੈਗੀਆਂ ਆਈਆਂ ਆ ਤੇ ਉਹ ਆਪਣੇ ਆਪਣੇ ਵਿਚਾਰ ਵੀ ਦੇਣਗੀਆਂ। ਤੇ ਦੋਸਤੋ, ਚੱਲਦੇ ਹਾਂ ਤੇ ਦੇਖਦੇ ਹਾਂ ਅੱਜ ਦੇ ਇਸ ਸੰਮੇਲਨ ਦੀਆਂ ਪੂਰੀਆਂ ਝਲਕੀਆਂ।
ਅੱਜ ਰੂਪਨਗਰ ਦੇ ਵਿੱਚ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਤੇ ਪੁਕਾਰ ਫਾਊਂਡੇਸ਼ਨ ਦੇ ਵੱਲੋਂ ਕੋਈ ਵਿਰਾਸਤੀ ਸੰਮੇਲਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਅੰਗਰੇਜ਼ ਰਾਜ ਦੇ ਨਾਲ ਜਾਂ ਈਸਟ ਇੰਡੀਆ ਕੰਪਨੀ ਦੇ ਨਾਲ ਸੰਧੀ ਨੂੰ ਸਮਰਪਿਤ ਕਰਕੇ ਮਨਾਇਆ ਜਾ ਰਿਹਾ। ਜਦੋਂ ਅਸੀਂ ਸੰਧੀ ਦੀ ਗੱਲ ਕਰਦੇ ਹਾਂ ਤਾਂ ਉਸ ਵੇਲੇ ਪਿੱਛੇ ਝਾਕਣਾ ਜ਼ਰੂਰੀ ਹੋ ਜਾਂਦਾ ਕਿ ਸੰਧੀ ਤੱਕ ਨੌਬਤ ਕਿਉਂ ਆਈ, ਕਿਉਂਕਿ ਜਿਸ ਵੇਲੇ ਅੰਗਰੇਜ਼ ਰਾਜ ਦਾ ਪ੍ਰਸਾਰ ਚੱਲ ਰਿਹਾ ਸੀਗਾ, ਉਹ ਸਾਰੇ ਦੇਸ਼ ਨੂੰ ਆਪਣੇ ਵਿੱਚ ਸ਼ਾਮਲ ਕਰ ਰਹੇ ਸੀਗੇ। ਮੈਨੂੰ ਲੱਗਦਾ ਉਹਨਾਂ ਨੂੰ ਕਿਸੇ ਨੇ ਜੇ ਡੱਕਿਆ ਤਾਂ ਸਿਰਫ ਤੇ ਸਿਰਫ ਮਹਾਰਾਜਾ ਰਣਜੀਤ ਸਿੰਘ ਜੀ ਨੇ ਡੱਕਿਆ। ਇਹਨਾਂ ਚਰਚਾਵਾਂ ਦੇ ਵਿੱਚੋਂ ਆਪਾਂ ਕੁਝ ਨਾ ਕੁਝ ਸਿੱਖ ਕੇ ਜਾਈਏ, ਕੁਝ ਨਾ ਕੁਝ ਨਿਚੋੜ ਕੱਢੀਏ ਕਿ ਕੀ ਕੁਛ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਕਰਨ ਦੀ ਲੋੜ ਹੈ। ਜਦੋਂ ਪੰਜਾਬ ਦੀ ਗੱਲ ਹੁੰਦੀ ਹੈ, ਪੰਜਾਬ ਨੂੰ ਬਚਾਉਣ ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਹਦੇ 'ਚ ਜ਼ਰੂਰੀ ਨਹੀਂ ਵੀ ਉਹ ਜ਼ਿਆਦਾ ਲਲਕਾਰੇ ਮਾਰ ਕੇ ਹੋਣੀ ਹੈ, ਜ਼ਿਆਦਾ ਚੱਕਵੀਆਂ ਗੱਲਾਂ ਕਰਕੇ ਹੋਣੀ ਹੈ। ਕਈ ਵਾਰ ਗੁਰੂ ਮਹਾਰਾਜ ਦੀ ਗੱਲ ਕਰਦੇ ਹਾਂ, ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ, ਜਦੋਂ ਇਹ ਗੱਲ ਆਉਂਦੀ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਤੋ ਮੈਂ ਕਹਿੰਦਾ ਜੀ ਅਸੀਂ ਜਦੋਂ ਅਸੀਂ ਇਹ ਗੱਲ ਕਰਦੇ ਕਿ ਪੰਜਾਬ ਨੂੰ ਪੰਜਾਬ ਕਿਵੇਂ ਕਾਇਮ ਰੱਖਣਾ, ਅਸੀਂ ਇੰਨਾ ਕੁ ਗੌਰ ਕਰ ਲਈਏ ਤਾਂ ਵੀ ਬਹੁਤ ਬਚਾਅ ਹੋ ਸਕਦਾ। ਕਿਉਂਕਿ ਅੱਜ ਜਿਹੜੀ ਗੱਲ ਚੱਲਦੀ ਹੈ ਕਿ ਯਾਰ ਪੰਜਾਬ 'ਚ ਹੋਰ ਲੋਕ ਬਾਹਰੋਂ ਬਹੁਤ ਆ ਰਹੇ ਆ, ਜਦੋਂ ਕਿ ਅਸੀਂ ਸਾਰੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੀ ਇਹਨਾਂ ਬਾਣੀ ਦੀਆਂ ਇਹਨਾਂ ਚੀਜ਼ਾਂ ਦੇ ਉੱਪਰ ਹੀ ਖਰੇ ਉਤਰ ਜਾਈਏ। ਪਹਿਲਾਂ ਤਾਂ ਬਾਣੀ ਨੂੰ ਨਾਮ ਜਪੋ ਦਾ ਮਤਲਬ ਹੈ ਕਿ ਸਮਝੀਏ, ਸਿੱਖੀਏ, ਦੂਜਾ ਜੇ ਕਿਰਤ ਕਰਨੀ ਸ਼ੁਰੂ ਕਰ ਦਈਏ, ਕਿਉਂਕਿ ਅੱਜ ਜਿਹੜੇ ਲੋਕ ਜੇ ਇੱਥੇ ਅਸੀਂ ਚਾਹੇ ਮੰਨੀਏ ਚਾਹੇ ਨਾ ਮੰਨੀਏ, ਜਿਹੜੇ ਲੋਕ ਇੱਥੇ ਹੋਰ ਆ ਰਹੇ ਨੇ ਉਹ ਇੱਥੇ ਆ ਕੇ ਕਰ ਕੀ ਰਹੇ ਹੈ? ਜਿੰਨੇ ਕਿਰਤ ਵਾਲੇ ਕੰਮ ਹੈ ਉਹ ਸਾਰੇ ਉਹ ਕਰ ਰਹੇ ਨੇ। ਜੇਕਰ ਚਾਹੇ ਉਹ ਸਬਜ਼ੀ ਉਗਾਉਣ ਦਾ ਕੰਮ ਹੋਵੇ, ਚਾਹੇ ਉਹ ਫਾਸਟ ਫੂਡ ਵੇਚਣ ਦਾ ਕੰਮ ਹੋਵੇ, ਚਾਹੇ ਉਹ ਘਰ ਬਣਾਉਣ ਦਾ ਕੰਮ ਹੋਵੇ, ਇਹ ਜਿੰਨੇ ਜਿਹੜੇ ਹੱਥੀਂ ਕੰਮ ਕਰਨ ਵਾਲੇ ਕੰਮ ਹੈ ਸ਼ਾਇਦ ਅਸੀਂ ਹੋਰਾਂ ਦੇ ਹਵਾਲੇ ਕਰਤੇ, ਇਸੇ ਕਰਕੇ ਉਹਨਾਂ ਦੀ ਗਿਣਤੀ ਸ਼ਾਇਦ ਵੱਧ ਰਹੀ ਹੋਣੀ ਹੈ। ਸੋ ਅਸੀਂ ਆਪਣੇ ਆਪਣੀ ਪੀੜ੍ਹੀ ਨੂੰ ਜੇ ਕਿਰਤ ਕਰਨ ਨੂੰ ਕਿਰਤ ਕਰਨ ਵੱਲ ਨੂੰ ਲਾਈਏ, ਉਹਨਾਂ ਨੂੰ ਇਹ ਸੁਨੇਹਾ ਦਈਏ ਕਿ ਕੰਮ ਜਿਹੜਾ ਕੋਈ ਵੀ ਉਹ ਛੋਟਾ ਨਹੀਂ ਹੁੰਦਾ। ਜਿਸ ਜਿਸ ਕੰਮ ਦੀ ਵੀ ਸਮਾਜ ਨੂੰ ਲੋੜ ਹੈ, ਜਿਹਦੇ ਚੋਂ ਜਿਹੜਾ ਰੋਜੀ ਰੋਟੀ ਕਮਾਈ ਜਾ ਸਕਦੀ ਹੈ, ਉਹ ਕੰਮ ਸਾਡਿਆਂ ਨੌਜਵਾਨਾਂ ਨੂੰ ਵੀ ਕਰਨੇ ਚਾਹੀਦੇ ਆ। ਅਸੀਂ ਬਾਹਰ ਜਾ ਕੇ ਵੀ ਕਰਦੇ ਹਾਂ, ਇੱਥੇ ਵੀ ਆਪਾਂ ਕਰੀਏ ਤਾਂ ਮੈਨੂੰ ਲੱਗਦਾ ਇਸ ਚੀਜ਼ ਨੂੰ ਥੋੜ੍ਹਾ ਜਿਹਾ ਮੋੜਾ ਜਿਹੜਾ ਪੈ ਸਕਦਾ। ਬੜੀ ਦੇਰ ਤੋਂ ਮੰਗ ਸੀਗੀ, ਬੜੀ ਦੇਰ ਤੋਂ ਧਰਨੇ ਵੀ ਲੱਗਦੇ ਰਹੇ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿੱਥੋਂ ਤੱਕ ਰਾਜ ਸੀਗਾ, ਜਿੱਥੇ ਨਿਸ਼ਾਨੇ ਖਾਲਸਾ ਸ਼ੋਭਿਤ ਹੈ, ਕਿ ਉਹਨੂੰ ਜਿਹੜਾ ਆਜ਼ਾਦ ਰਸਤਾ ਬਣਨਾ ਚਾਹੀਦਾ। ਬਾਹਰੋਂ ਕਿ ਫੈਕਟਰੀ ਦੇ ਵਿੱਚੋਂ ਲੰਘ ਕੇ ਜਾਂਦੇ ਆ, ਉੱਥੇ ਨੂੰ ਅੱਡ ਰਸਤਾ ਬਣਨਾ ਚਾਹੀਦਾ। ਸੋ ਹੁਣ ਮੈਂ ਕਹਿੰਦਾ ਵੀ ਬੜੀ ਦੇਰ ਤੋਂ ਮੈਂ ਦੇਖਦਾ ਆਉਂਦਾ ਵੀ ਦਹਾਕਿਆਂ ਤੋਂ ਉੱਥੇ ਕਦੇ ਕੋਈ ਧਰਨਾ ਮਾਰਦਾ ਸੀ, ਕਦੇ ਕੋਈ। ਉਹ ਸਰਕਾਰਾਂ ਵੀ ਰਹੀਆਂ ਜਿਹੜੀਆਂ ਕਹਿੰਦੀਆਂ ਸੀ ਵੀ ਅਸੀਂ ਤਾਂ ਚੱਲਦੇ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਹ ਪਰ ਹੈ, ਪਰ ਉਹ ਰਾਹ ਪਰ ਚੱਲਣ ਦਾ ਦਾਅਵਾ ਕਰਨ ਵਾਲਿਆਂ ਨੇ ਰਾਹ ਨਹੀਂ ਕਦੇ ਬਣਾਇਆ। ਹੁਣ ਵੀ ਮੋਰਚਾ ਲੱਗਿਆ, ਭਾਈ ਬਖਸ਼ੀਸ਼ ਸਿੰਘ ਜੀ ਹੋਣੀ, ਉਹਨਾਂ ਦੀ ਸਾਰੀ ਟੀਮ, ਉਹਨਾਂ ਨੇ ਮੋਰਚਾ ਸ਼ੁਰੂ ਕੀਤਾ ਸੀਗਾ। ਸੋ ਮੈਂ ਜਾ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਕਿ ਮੋਰਚੇ ਦੀ ਲੋੜ ਨਹੀਂ, ਦੱਸੋ ਆਪਾਂ ਕੀ ਕਰਨਾ ਚਾਹੀਦਾ ਤੇ ਕੀ ਕਰ ਸਕਦੇ ਹਾਂ। ਤਾਂ ਸਾਰੀ ਟੀਮ ਨੇ ਉਸ ਵੇਲੇ ਕਹਿੰਦੇ ਪਹਿਲਾਂ ਇਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ ਤੇ ਫਿਰ ਰਾਹ ਅੱਡ ਬਣਨਾ ਚਾਹੀਦਾ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਦ ਗੁਰੂ ਮਹਾਰਾਜ ਨੇ ਆਪਾਂ ਸਭ ਨੇ ਰਲ ਕੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਅਸੀਂ ਤਿੰਨ ਦਿਨ 'ਚ ਨਿਸ਼ਾਨਦੇਹੀ ਕਰਾਉਂਦੇ ਹਾਂ। ਸੋ ਉਸ ਵੇਲੇ ਸ਼ਾਇਦ ਸਾਰਿਆਂ ਨੂੰ ਬੜਾ ਅਜੀਬ ਜਿਹਾ ਲੱਗਿਆ ਵੀ ਜਿਹੜਾ ਕੰਮ ਦਹਾਕਿਆਂ ਤੋਂ ਹੋਇਆ ਨਹੀਂ ਉਹ ਤਿੰਨ ਦਿਨ 'ਚ ਕਿੱਦਾਂ ਹੋ ਜਾਣਾ। ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਨਿਸ਼ਾਨਦੇਹੀ ਤਿੰਨ ਦਿਨ 'ਚ ਹੋ ਗਈ ਤੇ ਸੀ ਐਸ ਆਰ ਦੇ ਵਿੱਚੋਂ ਜਿਹੜਾ ਉੱਥੇ ਅੱਜ ਰਸਤਾ ਵੀ ਜਿਹੜਾ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਉਸੇ ਫੈਕਟਰੀ ਦੇ ਫੰਡ ਦੇ ਵਿੱਚੋਂ ਪੌਣੇ ਦੋ ਕਰੋੜ ਦੇ ਨਾਲ ਸਿੱਧਾ ਰਸਤਾ ਵੀ ਜਿਹੜਾ ਉਸ ਸਥਾਨ ਨੂੰ ਬਾਹਰੋਂ ਬਾਹਰ ਜਿਹੜਾ ਬਣ ਗਿਆ। ਹੁਣ ਫੈਕਟਰੀ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਪੈਂਦੀ, ਆਪਾਂ ਕਿਸੇ ਨੇ ਵੀ ਉੱਥੇ ਜਾਣਾ ਸਿੱਧਾ ਬਾਹਰੋਂ ਬਾਹਰ ਜਾ ਸਕਦੇ ਹਾਂ।
ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਵੱਲੋਂ, ਪੁਕਾਰ ਫਾਊਂਡੇਸ਼ਨ ਵੱਲੋਂ, ਸਾਰੇ ਇਲਾਕੇ ਵੱਲੋਂ ਤੇ ਸ਼ੇਰੇ ਮ- ਪੰਜਾਬ ਮਹਾਰਾਜਾ ਰਣਜੀਤ ਸਿੰਘ ਵਿਰਾਸਤੀ ਸੰਮੇਲਨ ਵੱਲੋਂ ਅਸੀਂ ਤੁਹਾਡੇ ਤੋਂ ਕਰਨਾ ਚਾਹੁੰਦੇ ਹਾਂ ਕਿ ਦੋ ਕੁ ਸਾਡੀ ਰਿਕੁਐਸਟ ਹੈ। ਇੱਕ ਤਾਂ ਇਸ ਪਾਰਕ ਨੂੰ ਪਲੀਜ਼ ਮੇਨਟੇਨ ਕਰਵਾਉਂਦੇ ਰਹੋ, ਕਿਉਂਕਿ ਅਸੀਂ ਪਿਛਲੇ ਜਿੰਨੇ ਦਿਨਾਂ ਤੋਂ ਲੱਗੇ ਹੋਏ ਸੀ, ਅੱਜ ਦਿੱਖ ਦਿਖਣ ਲੱਗੀ ਆ। ਸ਼ਾਇਦ ਇਸ ਸੰਮੇਲਨ ਕਰਕੇ ਸਹਿਯੋਗ ਤੁਸੀਂ ਬਹੁਤ ਦਿੱਤਾ ਸਾਨੂੰ, ਤੇ ਅੱਗੇ ਤੋਂ ਪਲੀਜ਼ ਇਹਨੂੰ ਉਹ ਕਰਿਓ। ਤੇ ਦੂਜੀ ਗੱਲ, ਜਿਹੜੀ ਸੰਧੀ ਵਾਲੀ ਥਾਂ ਹੈ, ਪ੍ਰੋਟੈਕਟਡ ਪਲੇਸ ਹੈ ਜਿੱਥੇ ਸੰਧੀ ਹੋਈ ਸੀ ਪਿੱਛੇ, ਉਹਨੂੰ ਪਲੀਜ਼ ਮੇਨਟੇਨ ਕਰਵਾ ਦਿਓ, ਕਿਉਂਕਿ ਉੱਥੇ ਜਦੋਂ ਜਾਂਦੇ ਆ ਤਾਂ ਦੁੱਖ ਲੱਗਦਾ ਹੈ, ਕਿਉਂਕਿ ਆਮ ਜਿੱਥੇ ਵੀ ਪੱਥਰ ਵਗੈਰਾ ਜੋ ਤਾਮਰ ਪੱਥਰ ਲੱਗਿਆ ਹੋਇਆ, ਜੋ ਬਾਕੀ ਉੱਥੇ ਮੂਰਤੀਆਂ ਵਗੈਰਾ, ਉਹ ਟੁੱਟ ਭੱਜ ਬਹੁਤ ਹੋਈ ਆ। ਕੋਈ ਇੱਕ ਪੱਕਾ ਮਾਲੀ, ਇੱਕ ਕੋਈ ਪੱਕਾ ਗਾਰਡ ਜ਼ਰੂਰ ਇੱਦਾਂ ਦਾ ਕੋਈ ਪ੍ਰਪੋਜ਼ਲ 'ਚ ਦਿਓ ਜਾਂ ਕਿਸੇ ਤਰ੍ਹਾਂ ਕਰਵਾਓ, ਕਿਸੇ ਨੂੰ ਪ੍ਰਾਈਵੇਟ ਠੇਕੇ ਤੇ ਉਹ ਕਰਵਾਓ ਤਾਂ ਕਿ ਇਸ ਚੀਜ਼ ਨੂੰ ਮੇਨਟੇਨ ਰੱਖਿਆ ਜਾ ਸਕੇ। ਉੱਧਰ ਜਿਹੜਾ ਉੱਪਰ ਸੀਗਾ, ਉਹਦੀ ਵੀ ਸਾਡੀ ਇਹ ਡਿਮਾਂਡ ਸੀ ਕਿ ਬਹੁਤ ਘੱਟ ਲੋਕ ਆ ਜਿਹੜੇ ਪੌੜੀਆਂ ਚੜ੍ਹ ਕੇ ਜਾ ਸਕਦੇ ਆ। ਅਸੀਂ ਦੋ ਪਰਸਨ ਆ, ਅਸੀਂ ਤਾਂ ਬਿਲਕੁਲ ਹੀ ਨਹੀਂ ਜਾ ਸਕਦੇ ਇੱਥੇ। ਸਾਡੇ ਬੜਵੈਸ ਸਾਹਿਬ, ਸੁਖਚੈਨ ਸਿੰਘ ਬੜਵੈਸ ਜੀ, ਪ੍ਰਧਾਨ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਵਾਲੇ, ਤੇ ਮੈਂ, ਅਸੀਂ ਦੋ ਬੰਦੇ ਤਾਂ ਲਿਟਰਲੀ ਇੱਦਾਂ ਦੇ ਜਿਹੜੇ ਉੱਥੇ ਚਾਰ ਪੌੜੀਆਂ ਵੀ ਨਹੀਂ ਚੜ੍ਹ ਸਕਦੇ, ਕਿਉਂਕਿ ਦੋ ਸੌ ਤਿਰਾਸੀ ਪੌੜੀ ਨਹੀਂ ਪੋਸੀਬਲ ਹੈ। ਇੱਕ ਟਿੰਬਰ ਟ੍ਰੇਨ ਜਾਂ ਜਿਹਨੂੰ ਟ੍ਰੇਨ ਬੋਲਦੇ ਆ, ਤਾਂ ਉਹ ਜ਼ਰੂਰ ਪ੍ਰੋਵਾਈਡ ਕਰਾਈ ਜਾਵੇ ਤਾਂ ਕਿ ਹਰ ਇੱਕ ਪਰਸਨ ਜਿਹੜਾ ਉਸ ਮਹਾਨ ਥਾਂ ਤੇ ਜਾ ਕੇ ਉੱਥੇ ਸਿਜਦਾ ਕਰ ਸਕੇ। ਤਾਂ ਇਹ ਸਾਡੀਆਂ ਡਿਮਾਂਡ ਆ ਕਿ ਉੱਥੇ ਉਹ ਕੀਤੀਆਂ ਜਾਣ। ਇੱਕ ਸਾਡੀ ਹੋਰ ਸੀ ਵੀ ਇੱਕ ਮਿਊਜ਼ੀਅਮ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਇਸ ਥਾਂ ਤੇ ਜਿੱਥੇ ਵੀ ਕੋਈ ਜਗ੍ਹਾ ਪ੍ਰੋਵਾਈਡ ਹੁੰਦੀ ਆ, ਉਹ ਜ਼ਰੂਰ ਕਰਵਾਈ ਜਾਵੇ। ਇੱਕ ਅਸੀਂ ਮੰਗ ਹੋਰ, ਉਸ ਦਿਨ ਅਸੀਂ ਬੜਵੈਸ ਸਾਹਿਬ ਸੀਗੇ, ਉਸ ਦਿਨ ਵੀ ਇਹਨਾਂ ਨੇ ਮੰਗ ਇੱਕ ਕੀਤੀ ਸੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਾਉਣਾ ਚਾਹੁੰਦੇ ਆ ਆਤਮਕਰ। ਸਾਡੀ ਤਾਂ ਸੀਗੇ ਵੀ ਅਸੀਂ ਜਿੱਥੇ ਪੰਜਾਬ ਦੀ ਐਂਟਰੀ ਹੁੰਦੀ ਆ, ਅਸੀਂ ਉੱਥੇ ਬੁੱਤ ਲਾਏ ਨੇ। ਉਹ ਤੁਸੀਂ ਪਲੀਜ਼ ਸਰਕਾਰ ਤੱਕ ਸਾਡੀ ਇੱਕ ਗੱਲ ਜ਼ਰੂਰ ਪਹੁੰਚਾਓ ਤਾਂ ਕਿ ਅਸੀਂ ਇਸ ਜਿਹੜਾ ਨਾਮ ਹੈ ਜੋ ਅੱਜ ਅਸੀਂ ਕੀਤਾ ਹੈ, ਇਹ ਸਿਰਫ ਜਾਣਕਾਰੀ ਸੀਗੀ ਸਾਰੇ ਲੋਕਾਂ ਨੂੰ ਦੇਣ ਵਾਸਤੇ, ਇਲਾਕਿਆਂ ਵਾਸੀਆਂ ਨੂੰ, ਕਿ ਇਸ ਥਾਂ ਤੇ ਉਹ ਮਹਾਨ ਘਟਨਾ ਘਟੀ ਸੀ ਜਿਹੜੀ, ਜਿੱਦਾਂ ਤੁਸੀਂ ਕਹਿ ਚੁੱਕੇ ਹੋ ਕਿ ਹਮੇਸ਼ਾ ਜਿਹੜੀ ਸੰਧੀ ਹੁੰਦੀ ਆ ਉਹ ਛੋਟੇ ਵੱਲੋਂ ਵੱਡੇ ਨਾਲ ਕੀਤੀ ਜਾਂਦੀ ਆ। ਅੰਗਰੇਜ਼ਾਂ ਨੇ ਕੀਤੀ ਮਹਾਰਾਜੇ ਨਾਲ, it means Maharaja ਜੀ ਜਿਹੜੇ ਸੀ ਉਹ ਜ਼ਿਆਦਾ ਮਹਾਨ ਸੀ, ਇੱਕ ਕਰਿਸ਼ਮਾ ਸੀ ਉਹਨਾਂ ਦੀ ਸ਼ਖਸੀਅਤ ਦਾ ਕਿ ਹਰ ਇੱਕ ਪਰਸਨ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ। ਤੇ ਇਹ ਸਾਡੀ ਇੱਕ ਰਿਕੁਐਸਟ ਆ ਤੁਹਾਡੇ ਵੀ ਸਰਕਾਰ ਤੱਕ ਜ਼ਰੂਰ ਪਹੁੰਚਾਓ।
ਕੋਈ ਉੱਧਰ ਨੂੰ ਦੌੜ ਜਾਂਦਾ, ਕੋਈ ਉੱਧਰ ਨੂੰ ਦੌੜ ਜਾਂਦਾ। ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਕਿ ਅਸੀਂ ਕਰ ਕੀ ਕਰ ਰਹੇ ਹਾਂ। ਆਹ ਪੰਡਾਲ ਐਡਾ ਬੜਾ ਲਾਇਆ ਸੀਗਾ, ਕਿੰਨੀਆਂ ਮਿਹਨਤਾਂ ਅਸੀਂ ਕੀਤੀਆਂ, ਕੋਈ ਇੱਥੇ ਆਉਣ ਵਾਸਤੇ ਨਹੀਂ। ਚਲੋ ਅਸੀਂ ਥੋੜੇ ਆਏ ਹਾਂ, ਬਹੁਤੇ ਆਏ ਹਾਂ। ਉੱਨੀ ਸੌ ਇਕੱਤੀ ਦੇ ਵਿੱਚ ਯਾਦ ਰੱਖਿਓ, ਅਸੀਂ ਤੇ ਨਹੀਂ ਰਹਿਣਾ, ਨਾ ਭਾਈ ਪਾਲ ਸਿੰਘ ਨੇ ਰਹਿਣਾ, ਨਾ ਅਸੀਂ ਰਹਿਣਾ। ਵਾਹਿਗੁਰੂ ਦੀ ਬਖਸ਼ਿਸ਼ ਕਰਨ ਤੇ ਤੁਸੀਂ ਮਨਾਉਣਾ ਦੋ ਸੌ ਸਾਲ, ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਤੇ ਛੱਬੀ ਅਕਤੂਬਰ ਵੀਹ ਸੌ ਇਕੱਤੀ ਨੂੰ ਤੁਸੀਂ ਮਨਾਉਣਾ ਇੱਥੇ, ਤਾਂ ਕਿ ਸੁੱਤੀ ਹੋਈ ਕੌਮ ਜਾਗ ਪਵੇ। ਪੋਲੀਟੀਸ਼ੀਅਨ ਆਇਆ, ਬੋਲ ਕੇ ਚਲੇ ਗਏ, ਕਿਸੇ ਨੂੰ ਹੋਰ ਨੂੰ ਵੀ ਸੁਣ ਲਓ ਤੁਸੀਂ। ਸਾਡੇ ਨਾਲ ਵਾਅਦੇ ਕੀਤੇ ਸੀ, ਕੁਛ ਕੁਛ ਨਹੀਂ ਦਿੱਤਾ ਸਾਨੂੰ। ਇਹ ਪੋਲੀਟੀਸ਼ੀਅਨ ਨੇ, ਤੁਸੀਂ ਵੋਟਾਂ ਪਾਉਂਦੇ ਹੋ, ਤੁਹਾਨੂੰ ਹੱਕ ਆ। ਉੱਠ ਕੇ ਚਲੇ ਗਏ। ਸਾਡੀ ਸਪੀਚ ਸੁਣ ਲਓ ਜੀ। ਹੁਣੇ ਕੁਲਬੀਰ ਸਿੰਘ ਨੇ ਬੋਲਿਆ ਕਿ ਉਹ ਤੁਹਾਡੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਕੌਣ ਸ਼ੇਅਰ ਕਰੇਗਾ? ਆਮ ਸੌਰੀ ਕਿ ਸਾਡੇ ਅੰਦਰ ਪੰਥ ਦਾ ਦਰਦ ਆ, ਅਸੀਂ ਪੰਥ ਲਈ ਜੀਣਾ, ਪੰਥ ਲਈ ਮਰਨਾ। ਬਹੁਤ ਸਾਰੇ ਉੱਥੋਂ ਲੈ ਕੇ ਸੀ I D ਦੇ ਮੇਰੇ ਭਰਾ ਵੀ ਆਏ, ਉਹਨੇ ਉਹ ਆਪਣੀ ਜੌਬ ਕਰ ਰਹੇ ਨੇ, ਪਹੁੰਚਾ ਦਿਓ।
ਸਟੇਟਮੈਂਟ ਗਵਰਨਮੈਂਟ ਤੱਕ ਉਹਨਾਂ ਨੂੰ ਕਹਿ ਦੋ ਕਿ ਸਾਨੂੰ ਬੁੱਢੇ ਆਦਮੀ ਸਾਡੇ ਨਿਸ਼ਾਨ ਸਾਹਿਬ ਦੇ ਉੱਤੇ ਨਹੀਂ ਚੜ੍ਹ ਸਕਦੇ, ਸਾਨੂੰ ਲਿਫਟ ਚਾਹੀਦੀ ਉੱਤੇ ਜਾਣ ਵਾਸਤੇ। ਜੇਕਰ ਟਿੱਬੀ ਸਾਹਿਬ ਗੁਰਦੁਆਰੇ ਨੂੰ ਐਡੇ ਐਡੇ ਪੱਥਰ ਲੱਗ ਸਕਦੇ, ਇਹ ਤਾਂ ਪੰਥ ਦਾ ਕੰਮ ਆ, ਕਿਉਂ ਨਹੀਂ ਲੱਗ ਸਕਦੇ? ਸਾਡੀ ਫੁੱਟ ਦੇ ਕਾਰਨ ਦੂਏ ਪਾਸੇ ਦੀ ਪੌੜੀਆਂ ਬਣਾ ਦਿੱਤੀਆਂ ਤੇ ਉੱਤੇ ਚੜ੍ਹਾ ਤੇ ਮਰੋ ਤੁਸੀਂ, ਗੋਡੇ ਦੜਾਓ ਆਪਣੇ। ਸੋ ਇੰਨੇ ਕੁ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਇਮੋਸ਼ਨਲ ਹੋ ਕੇ ਬਹੁਤ ਸਾਰੇ ਸ਼ਬਦ ਬੋਲੇ ਜਾਂਦੇ ਨੇ, ਪਰ ਸੱਚਾਈ ਆ, ਅਸੀਂ ਬਹੁਤ ਦੇਰ ਦੇ ਲੱਗੇ ਹੋਏ ਆ। ਭਾਈ ਰਣਜੀਤ ਸਿੰਘ ਉਹਨਾਂ ਨੇ ਬਹੁਤ ਕੰਮ ਕੀਤਾ ਤੇ ਅੱਗੇ ਵਾਸਤੇ ਵੀ ਕੰਮ ਕਰਨਾ, ਇਕੱਠੇ ਹੋ ਕੇ ਕੰਮ ਕਰਨਾ, ਨਾ ਕੱਲੇ ਕੱਲੇ ਦੌੜੋ।
ਬਹੁਤ ਲੰਬਾ ਸਮਾਂ ਲੰਘ ਗਿਆ ਦੇਸ਼ ਆਜ਼ਾਦ ਹੋਏ ਨੂੰ, ਸਾਰਾ ਕੁਝ ਹੋ ਗਿਆ। ਅਸੀਂ ਇਹ ਕਹਿੰਦੇ ਆ ਫਲਾਣੇ ਰਾਜ ਆ ਗਏ, ਫਲਾਣੀ ਸਰਕਾਰ ਆ ਗਈ, ਪਰ ਇਸ ਸੰਧੀ ਦਾ ਦਿਵਸ ਜਿਹੜਾ ਸੀ ਉਹ ਕਦੇ ਕਿਸੇ ਨੇ ਨਹੀਂ ਮਨਾਇਆ। ਅੱਜ ਮਨਾ ਰਹੀ ਆ ਪੁਕਾਰ ਫਾਊਂਡੇਸ਼ਨ, ਗੁਰਵਿੰਦਰ ਸਿੰਘ ਸੈਣੀ ਸਾਹਿਬ ਔਰ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਗੁਰਚਰਨ ਸਿੰਘ ਬਰਮੈਲ ਸਾਹਿਬ। ਅਸੀਂ ਇਹਨਾਂ ਦੇ ਇਸ ਉਪਰਾਲੇ ਨੂੰ ਜਿੱਥੇ ਸ਼ਲਾਘਾ ਕਰਦੇ ਆ ਕਿ ਇਹਨਾਂ ਨੇ ਬਹੁਤ ਸੋਹਣਾ ਉੱਦਮ ਕੀਤਾ, ਤੁਸੀਂ ਸਾਰਿਆਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ, ਤੁਹਾਡਾ ਸਾਰਿਆਂ ਦਾ ਕੋਟ-ਕੋਟ ਧੰਨਵਾਦ। ਪਰ ਇਤਿਹਾਸ ਨਾਲੋਂ ਜਿਹੜਾ ਜ਼ਰੂਰੀ ਹੈਗਾ ਸਮੇਂ ਦੇ ਉੱਤੇ ਗੱਲ ਕਰਨੀ, ਜਿਹੜਾ ਮੌਜੂਦਾ ਸਮਾਂ ਚੱਲ ਰਿਹਾ ਇਹਦੇ ਉੱਤੇ ਆਪਾਂ ਵਿਚਾਰਾਂ ਜ਼ਰੂਰ ਕਰੀਏ ਸਮੇਂ-ਸਮੇਂ ਸਿਰ ਕਿ ਹੁਣ ਕੀ ਕੀਤਾ ਜਾਣਾ ਚਾਹੀਦਾ ਜਾਂ ਮੈਂ ਕੀ ਕਰੂੰਗਾ, ਮੇਰਾ ਕੀ ਯੋਗਦਾਨ ਹੋਊਗਾ ਅੱਜ ਦੇ ਸਮੇਂ ਦੇ ਵਿੱਚ ਜੋ ਅੱਜ ਕੀਤਾ ਜਾਣਾ। ਜੋ ਇਹਨਾਂ ਦੋਹਾਂ ਫਾਊਂਡੇਸ਼ਨਾਂ ਨੇ ਕੀਤਾ ਉਹ ਸ਼ਲਾਘਣਯੋਗ ਆ, ਪਰ ਜੋ ਅਸੀਂ ਕਰਾਂਗੇ ਉਹ ਕੀ ਉੱਦਮ ਹੋਊਗਾ, ਉਹ ਕੀ ਕਾਰਜ ਹੋਊਗਾ ਜਿਹਦੇ ਨਾਲ ਆਪਾਂ ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਆਪਣੀ ਕੌਮ ਨੂੰ ਤੇ ਆਪਣੇ ਪੰਜਾਬ ਨੂੰ ਬਚਾ ਸਕੀਏ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਦਿੱਲੀ, ਉਹ ਜਦੋਂ ਕੋਈ ਤਕਰੀਰ ਸ਼ੁਰੂ ਕਰਿਆ ਕਰਦੇ ਸਨ, ਆਪਣੀ ਤਕਰੀਰ ਦੇ ਆਰੰਭ ਦੇ ਵਿੱਚ ਉਹ ਦੋ ਸਤਰਾਂ ਬੋਲਿਆ ਕਰਦੇ ਸਨ, जिन लोगों को विरासत का एहसास नहीं होता, जिन लोगों को विरासत का एहसास नहीं होता, उन लोगों का कोई इतिहास नहीं होता। ਅੱਜ ਅਸੀਂ ਆਪਣੀ ਵਿਰਾਸਤ, ਖਾਲਸਾ ਵਿਰਾਸਤ ਜਿਹੜੀ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ ਜਿਹੜੀ ਹੱਦ ਸੀ, ਜਿੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਆਪਾਂ ਇਸ ਜਗ੍ਹਾ ਤੱਕ ਪਹੁੰਚੇ ਆ।
ਤੇ ਉਹ ਖਾਲਸਾ ਰਾਜ ਦੀ ਨਿਸ਼ਾਨੀ ਜਿਸ ਨੂੰ ਸਰਕਾਰੇ ਚੌਂਕੀ ਆਖਿਆ ਜਾਂਦਾ ਸੀ, ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਦੇ ਦੌਰਾਨ ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਜਿਹੜੀ ਸੰਧੀ ਹੋਈ, ਤੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦਾ ਜਿਹੜੀ ਆਖਰੀ ਹੱਦ ਸੀ, ਤੇ ਜਿੱਥੋਂ ਆਪਾਂ ਨਗਰ ਕੀਰਤਨ ਦੇ ਰੂਪ ਵਿੱਚ ਇਸ ਸਥਾਨ ਤੱਕ ਪਹੁੰਚੇ ਆ। ਆਪਣੀਆਂ ਵਿਰਾਸਤਾਂ ਸੰਭਾਲਣੀਆਂ, ਇਤਿਹਾਸ ਸੰਭਾਲਣਾ ਸਾਡਾ ਫਰਜ਼ ਬਣਦਾ ਹੈ। ਮੇਰੇ ਤੋਂ ਪਹਿਲੇ ਪਾਲ ਸਿੰਘ ਜੀ ਫਰਾਂਸ ਉਹ ਗੱਲ ਕਰਕੇ ਗਏ ਪੰਜਾਬ ਦੇ ਪਾਣੀਆਂ ਦੀ। ਅੱਜ ਪੰਜਾਬ ਦੇ ਵਿੱਚ ਪਾਣੀ ਤੇ ਬਾਣੀ ਨੂੰ ਸੰਭਾਲਣ ਦੀ ਲੋੜ ਹੈ। ਪਾਣੀ ਤੇ ਬਾਣੀ, ਵੇਖੋ ਬਾਣੀ ਦੇ ਕਿਵੇਂ ਨਿਰਾਦਰ ਹੋ ਰਹੇ ਨੇ, ਥਾਂ ਥਾਂ ਬੇਅਦਬੀਆਂ ਹੋ ਰਹੀਆਂ ਨੇ, ਤੇ ਪਾਣੀ ਦੀ ਸਤ੍ਹਾ ਦੇਖੋ ਕਿੱਥੇ ਤੱਕ ਚਲੇ ਗਈ, ਪਾਣੀ ਨੂੰ ਖੁਦ ਗੰਧਲਾ ਕਰ ਦਿੱਤਾ। ਪੰਜਾਬ ਦੀ ਆਬੋ ਹਵਾ ਜਿਹੜੀ ਆ, ਆਬੋ ਹਵਾ ਹੈ, ਉਸ ਨੂੰ ਗੰਧਲਾ ਕਰ ਦਿੱਤਾ ਹੈ। ਪੰਜਾਬ ਦਾ ਪਾਣੀ ਤੇ ਗੁਰੂਆਂ ਦੀ ਬਾਣੀ, ਰੁੱਖ ਤੇ ਕੁੱਖ, ਅੱਜ ਪੰਜਾਬ ਦੇ ਵਿੱਚੋਂ ਰੁੱਖ ਵੱਢ ਵੱਢ ਕੇ ਅਸੀਂ ਪੰਜਾਬ ਨੂੰ ਰਾਜਸਥਾਨ ਰੇਗਿਸਤਾਨ ਬਣਾਉਣ ਵੱਲ ਤੁਰੇ ਹੋਏ ਆ। ਪੰਜਾਬ ਦੇ ਵਿੱਚੋਂ ਹਰਿਆਲੀ ਖਤਮ ਕੀਤੀ ਜਾ ਰਹੀ ਹੈ। ਆਪਣੇ ਪੈਰੀਂ ਅਸੀਂ ਆਪ ਕੁਹਾੜਾ ਮਾਰ ਰਹੇ ਹਾਂ, ਤੇ ਧੀਆਂ ਦੇ ਕਤਲ ਕੁੱਖਾਂ ਦੇ ਵਿੱਚ ਹੋ ਰਹੇ ਨੇ। ਰੁੱਖ ਤੇ ਕੁੱਖ, ਪਾਣੀ ਤੇ ਬਾਣੀ ਤੇ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ, ਇਹ ਛੇ ਚੀਜ਼ਾਂ ਨੂੰ ਅੱਜ ਸੰਭਾਲਣ ਦੀ ਲੋੜ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਆ, ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਨੇ, ਉਹ ਕਹਿੰਦੇ ਕੋਈ ਬਹੁਤੀ ਦੂਰ ਦੀ ਗੱਲ ਨਹੀਂ ਆਓ, ਕਦੇ ਅਸੀਂ ਵੀ ਹੁੰਦੇ ਸੀ ਸ਼ਾਨ ਵਾਲੇ, ਤਾਜ ਤਖਤ ਵਾਲੇ, ਆਣ ਅਣਖ ਵਾਲੇ, ਸਾਨੂੰ ਨਿਉਂਦੇ ਸਨ ਕਈ ਗੁਮਾਨ ਵਾਲੇ, ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸੀ ਕਈ ਨਿਸ਼ਾਨ ਵਾਲੇ, ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ।
ਈਰਾਨ
ਬਿਨਾਂ ਪੁੱਛਿਆ ਇੱਧਰ ਨਾ ਝਾਕਦੇ ਸੀ, ਬਿਨਾਂ ਪੁੱਛਿਆ ਇੱਧਰ ਨਾ ਝਾਕਦੇ ਸੀ, ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਆਪਣੇ ਤਾਜ ਵਿੱਚ ਹੀਰੇ ਜੜਾਉਣ ਵਾਲੇ। ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ।
ਨੂੰ ਇਹ ਸਮਰਪਿਤ ਵਿਰਾਸਤੀ ਮੇਲਾ ਜਿਹਦੇ ਵਿੱਚ ਆਪਾਂ ਸਾਰੇ ਜੁੜ ਕੇ ਬੈਠੇ ਆ। ਆਓ ਫਿਰ ਇੱਕ ਵਾਰ ਗੁਰੂ ਪਿਆਰ ਵਾਲਿਓ ਰਲ ਕੇ ਫਤਿਹ ਗਜਾਈਏ।
ਸਰਕਾਰੇ ਖਾਲਸਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਚੇਤਿਆਂ ਕਰਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰ ਲਈਏ। ਦੋਵੇਂ ਹੱਥ ਜੋੜ ਕੇ ਸੀਸ ਨਿਭਾ ਕੇ ਪਿਆਰ ਸਤਿਕਾਰ ਸਹਿਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਰਣਜੀਤ ਸਿੰਘ ਦੀ ਹਵਾ ਵੱਲ ਵੀ ਨਹੀਂ ਝਾਕਣਾ, ਇਹਨੇ ਤੇ ਬਹੁਤ ਵੱਡਾ ਇਤਿਹਾਸ ਸਿਰਜਣਾ ਹੈ, ਇਹਨੇ ਤੇ ਬਹੁਤ ਵੱਡੇ ਕਾਰਨਾਮੇ ਕਰਨੇ ਆ, ਕਿਉਂਕਿ ਮਹਾਂਪੁਰਖ ਤੇ ਜਾਣਦੇ ਆ ਆਉਣ ਵਾਲੇ ਸਮੇਂ ਬਾਰੇ। ਹੁਣ ਆਖ ਦਿੱਤਾ, ਕਹਿੰਦੇ ਜੇਕਰ ਕੋਈ ਚਾਹੁੰਦਾ ਰਣਜੀਤ ਸਿੰਘ ਨੂੰ ਖਤਮ ਕਰਨਾ, ਪਹਿਲਾਂ ਸਾਹਿਬ ਸਿੰਘ ਨਾਲ ਟਾਕਰੇ ਕਰਨੇ ਪੈਣਗੇ। ਹੁਣ ਉਸ ਵੇਲੇ ਬਚਨ ਕੀਤੇ ਤੇ ਜਿਹੜੇ ਖਤਮ ਕਰਨਾ ਸਾਜ਼ਿਸ਼ਾਂ ਕਰਨ ਵਾਲੇ ਸਨ, ਇਹ ਕੁਝ ਸਮੇਂ ਲਈ ਰੁਕ ਗਏ। ਹੁਣ ਸਮਾਂ ਬਤੀਤ ਹੁੰਦਾ ਗਿਆ, ਬਾਕੀ ਵੀ ਰਿਸ਼ਤੇਦਾਰ ਗਏ ਤੇ ਬਾਬਾ ਸਾਹਿਬ ਸਿੰਘ ਜੀ ਵੀ, ਉਹਨਾਂ ਨੇ ਵੀ ਗੁਰੂ ਪਿਆਰ ਵਾਲਿਓ ਫਿਰ ਇਜਾਜ਼ਤ ਲਈ ਰਾਜ ਕੌਰ ਜੀਆਂ ਤੋਂ ਤੇ ਗਾਂਹ ਗੁਜਰਾਂਵਾਲੇ ਦੀ ਧਰਤੀ ਤੋਂ ਗਾਂਹ ਰਾਮਨਗਰ ਦੀ ਧਰਤੀ ਤੇ ਚਲੇ ਜਾਂਦੇ। ਰਾਮਨਗਰ ਦੀ ਧਰਤੀ ਤੇ ਜਾ ਕੇ ਟਿਕਾਣਾ ਕਰਦੇ ਆ ਤੇ ਇਧਰ ਰਾਜ ਕੌਰ ਨੂੰ ਪਤਾ ਲੱਗਦਾ ਵੀ ਬਾਬਾ ਜੀ ਦੇ ਡਰ ਤੋਂ ਹੀ ਜਿਹੜੇ ਬਾਕੀ ਮਿਸਲਾਂ ਦੇ ਸਰਦਾਰ ਜਾਂ ਰਈਸ ਸਨ ਉਹ ਰੁਕੇ ਹੋਏ ਸਨ, ਉਹ ਹੁਣ ਫੇਰ ਹੱਲਾ ਕਰ ਸਕਦੇ। ਤੇ ਮਾਤਾ ਰਾਜ ਕੌਰ ਆਪਣੇ ਪੁੱਤ ਨੂੰ ਨਾਲ ਲੈ ਕੇ ਰਾਮਨਗਰ ਦੀ ਧਰਤੀ ਤੇ ਪਹੁੰਚ ਗਈ। ਬਾਬਾ ਜੀ ਅਜੇ ਬਿਪਤਾ ਟਲੀ ਨਹੀਂ, ਅਜੇ ਵਿਰੋਧੀ ਖਤਮ ਕਰਨ ਨੂੰ ਫਿਰਦੇ ਆ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਡਰਨਾ ਨਹੀਂ, ਇੱਥੇ ਹੀ ਰਹੋ ਮੇਰੇ ਕੋਲ। ਤੇ ਉੱਥੇ ਰਹਿ ਕੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਬਾਬਾ ਜੀਆਂ ਦੀ ਸੰਗਤ ਕੀਤੀ, ਸ਼ਸਤਰਾਂ ਦੇ ਉੱਥੇ ਅਭਿਆਸ ਕਰਦਾ ਰਿਹਾ ਸ਼ੇਰੇ ਪੰਜਾਬ ਬਚਪਨ ਵਿੱਚ ਹੀ। ਤੇ ਗੁਰੂ ਪਿਆਰ ਵਾਲੇ ਇੱਕ ਬੇਨਤੀ ਕਰਦਾ ਜਾਵਾਂ, ਅੱਜ ਬਹੁਤ ਸੋਹਣਾ ਇਹ ਵਿਰਾਸਤੀ ਮੇਲਾ, ਬਹੁਤ ਸੋਹਣਾ ਪ੍ਰੋਗਰਾਮ, ਪ੍ਰਬੰਧਕ ਜਨਾਂ ਨੇ ਬੜਾ ਚੰਗਾ ਉਪਰਾਲਾ ਕੀਤਾ ਹੈ। ਪਰ ਜਿਸ ਵੇਲੇ ਇੱਥੇ ਸੰਧੀ ਹੋਈ ਸੀ ਨਾ, ਸੰਧੀ ਦੀਆਂ ਸ਼ਰਤਾਂ ਤੋਂ ਬਾਅਦ ਫਿਰ ਇੱਥੇ ਖਾਲਸੇ ਨੇ ਆਪਣੇ ਸ਼ਸਤਰਾਂ ਦੇ ਜੌਹਰ ਵਿਖਾਏ ਸੀ। ਤੇ ਉਸ ਵੇਲੇ ਹਰੀ ਸਿੰਘ ਨਲੂਏ ਨੇ ਜਦੋਂ ਤੇਗ ਘੁਮਾਈ ਸੀ ਨਾ, ਤੇ ਜਿਹੜੀਆਂ ਗੋਰੀਆਂ ਆਈਆਂ ਸੀ ਵੇਖਣ ਵਾਸਤੇ, ਕਹਿੰਦੇ ਕੁਰਸੀਆਂ ਤੋਂ ਬੁੜਕ ਬੁੜਕ ਕੇ ਗਿਰਦੀਆਂ ਸਨ। ਕੇਵਲ ਕਾਨਫਰੰਸ ਤੱਕ ਹੀ ਸੀਮਤ ਨਾ ਰਹਿ ਜਾਇਓ, ਕੇਵਲ ਗੱਲਾਂ ਤੱਕ ਹੀ ਸੀਮਤ ਨਾ ਰਹਿ ਜਾਇਓ। ਗੁਰੂ ਪਿਆਰ ਵਾਲੇ, ਅੱਜ ਗੱਲ ਕਰਦੇ ਹਾਂ ਅਕਾਲੀ ਫੂਲਾ ਸਿੰਘ ਦੀ, ਅੱਜ ਗੱਲ ਕਰਦੇ ਹਾਂ ਹਰੀ ਸਿੰਘ ਨਲੂਏ ਦੀ, ਅੱਜ ਗੱਲ ਕਰਦੇ ਹਾਂ ਸ਼ਾਮ ਸਿੰਘ ਅਟਾਰੀ ਦੀ। ਪਰ ਉਹਨਾਂ ਵਰਗੇ ਸੂਰਮੇ ਅੱਜ ਸਾਡੀ ਕੌਮ ਕੋਲ ਕਿਉਂ ਨਹੀਂ? ਉਹਨਾਂ ਵਰਗੇ ਜੁਝਾਰੂ ਅੱਜ ਸਾਡੀ ਕੌਮ ਕੋਲ ਕਿਉਂ ਨਹੀਂ? ਉਹਨਾਂ ਵਰਗੇ ਸ਼ਸਤਰ ਵਾਹੁਣ ਵਾਲੇ ਸਾਡੀ ਕੌਮ ਕੋਲ ਅੱਜ ਕਿਉਂ ਨਹੀਂ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਕਹਿੰਦੇ ਇੱਕ ਵਾਰ ਅੰਗਰੇਜ਼ਾਂ ਨੇ ਐਲਾਨ ਕੀਤਾ, ਕਹਿੰਦੇ ਵੀ ਪੰਜਾਬੀਆਂ ਨੇ ਘਰਾਂ ਵਿੱਚ ਸ਼ਸਤਰ ਨਹੀਂ ਰੱਖਣੇ। ਸਿਕਲੀਗਰ ਵੀਰ ਵੀ ਬੋਲ ਕੇ ਗਏ, ਐਲਾਨ ਕੀਤਾ, ਕਹਿੰਦੇ ਅੱਜ ਤੋਂ ਬਾਅਦ ਕੋਈ ਆਪਣੇ ਘਰਾਂ ਵਿੱਚ ਸ਼ਸਤਰ ਨਾ ਰੱਖੋ, ਸ਼ਸਤਰ ਜਮ੍ਹਾਂ ਕਰਵਾ ਦਿਓ। ਹੁਣ ਸਰਕਾਰੀ ਐਲਾਨ ਸੀ, ਸਖਤਾਈ ਹੋਈ ਤੇ ਸ਼ਸਤਰ ਜਮ੍ਹਾਂ ਕਰਵਾਉਣੇ ਪਏ। ਤੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਜੁਝਾਰੂ ਸਨ ਨਾ, ਉਹ ਨਾਲੇ ਤੇ ਸ਼ਸਤਰ ਜਮ੍ਹਾਂ ਕਰਾਉਂਦੇ ਸਨ, ਨਾਲੇ ਰੋ ਰਹੇ ਸਨ। ਕਹਿੰਦੇ ਸ਼ੇਰੇ ਪੰਜਾਬ ਉਸ ਦਿਨ ਨਹੀਂ ਮੁੱਕਿਆ ਜਿਸ ਦਿਨ ਉਹਨੂੰ ਚਿਖਾ ਵਿੱਚ ਰੱਖ ਕੇ ਅੱਗ ਲਾਈ ਗਈ। ਸ਼ੇਰੇ ਪੰਜਾਬ ਅੱਜ ਮੋਇਆ ਜਦੋਂ ਸਾਨੂੰ ਸ਼ਸਤਰਾਂ ਤੋਂ ਤੋੜ ਦਿੱਤਾ ਗਿਆ। ਆ ਵੇਖੋ, ਬਾਰਾਂ ਸਾਲ ਦੀ ਉਮਰ ਤੇ ਸ਼ੇਰੇ ਪੰਜਾਬ ਹੁਣ ਬਾਬਾ ਸਾਹਿਬ ਸਿੰਘ ਜੀਆਂ ਕੋਲ ਰਾਮਨਗਰ ਦੀ ਧਰਤੀ ਤੇ ਰਹਿ ਕੇ ਇੱਥੇ ਸ਼ਸਤਰਾਂ ਦਾ ਅਭਿਆਸ ਕਰਦਾ ਹੈ। ਬਾਬਾ ਜੀਆਂ ਨੇ ਆਪਣੇ ਗਾਤਰੇ ਦੀ ਤੇਗ ਦਿੱਤੀ ਹੋਈ ਹੈ। ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਕਲਾ ਸਿੱਖੇ ਤੇ ਉਹਨੂੰ ਅਜਮਾਉਂਦਾ ਜ਼ਰੂਰ ਹੈ। ਅੱਜ ਤੇ ਗੁਰੂ ਪਿਆਰ ਵਾਲੇ ਉਹ ਸ਼ਸਤਰਾਂ ਤੋਂ ਬੱਚਿਆਂ ਨੂੰ ਬਹੁਤ ਦੂਰ ਕਰ ਦਿੱਤਾ। ਕੋਈ ਬੱਚਾ ਕਹੇ ਵੀ ਮੈਂ ਗੱਤਕਾ ਸਿੱਖਣਾ, ਕਹਿੰਦੇ ਨਾ ਜੀ, ਇਹਨੂੰ ਨਾ ਪਾ ਦਿਓ ਇਹ ਰਾਹ ਦੇ ਉੱਤੇ, ਵੱਡਾ ਹੋਇਆ ਹਿੰਸਕ ਹੋ ਜਾਏਗਾ, ਲੜੇਗਾ ਭਿੜੇਗਾ, ਸਿਰ ਪਾੜ ਕੇ ਆ ਜਾਏਗਾ, ਕਿਸੇ ਨੂੰ ਮਾਰ ਦੇਗਾ, ਬਿਪਤਾ ਛੇੜ ਦੇਗਾ। ਪਰ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਰਾਜ ਭਾਗ ਦੇ ਮਾਲਕ ਉਹ ਲੋਕ ਨਹੀਂ ਬਣੇ ਜਿਹੜੇ ਸ਼ਸਤਰਾਂ ਤੋਂ ਦੂਰ ਰਹੇ ਆ। ਰਾਜ ਭਾਗ ਦੇ ਮਾਲਕ ਉਹੀਓ ਬਣੇ ਆ ਜਿਹੜੇ ਸ਼ਸਤਰਾਂ ਨੂੰ ਪ੍ਰੇਮ ਕਰਦੇ ਨੇ।
ਤੇ ਦੋਸਤੋ, ਉਮੀਦ ਕਰਦੀ ਹਾਂ ਅੱਜ ਦਾ ਇਹ ਵਿਰਾਸਤੀ ਸੰਮੇਲਨ ਦਾ ਜੋ ਪ੍ਰੋਗਰਾਮ ਆ ਉਹ ਤੁਹਾਨੂੰ ਆਇਆ ਹੋਊਗਾ ਪਸੰਦ। ਜੇਕਰ ਪਸੰਦ ਆਇਆ ਤੇ ਆਪਣੀਆਂ ਪਿਆਰੀਆਂ ਪਿਆਰੀਆਂ ਕਮੈਂਟਸ ਕਰਨਾ ਨਾ ਭੁੱਲਣਾ, ਨਾਲ ਦੀ ਨਾਲ ਆਪਣੇ ਵਿਚਾਰ ਜਿਹੜੇ ਹੈਗੇ ਆ ਉਹ ਜ਼ਰੂਰ ਸਾਂਝੇ ਕਰਨਾ। ਤੇ ਦੋਸਤੋ, ਇਹ ਅੱਜ ਦਾ ਜੋ ਪ੍ਰੋਗਰਾਮ ਹੈ, ਜੋ ਸਪੀਚਸ ਅਸੀਂ ਥੋੜ੍ਹੀਆਂ ਥੋੜ੍ਹੀਆਂ ਤੁਹਾਡੇ ਨਾਲ ਝਲਕੀਆਂ ਦਿਖਾਈਆਂ ਆ ਜਾਂ ਗੱਤਕੇ ਦੇ ਜੋਹਰ ਜੋ ਨੌਜਵਾਨ ਦਿਖਾ ਰਹੇ ਆ ਨਿਹੰਗ ਸਿੰਘ, ਤੇ ਇਹ ਸਾਰੇ ਪ੍ਰੋਗਰਾਮ ਇਕੱਲੇ ਇਕੱਲੇ ਸਪੀਚਸ ਜਿਹੜੀਆਂ ਹੈਗੀਆਂ ਉਹ ਵੀ ਪੂਰੀਆਂ ਅਸੀਂ ਤੁਹਾਡੇ ਨਾਲ ਇਸੇ ਹੀ ਪੇਜ ਦੇ ਉੱਤੇ ਪੋਸਟ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ। ਤੇ ਐਵਰੀ ਡੇ ਤੁਸੀਂ ਇਸੇ ਪੇਜ ਦੇ ਨਾਲ ਜੁੜੇ ਰਹਿਣਾ ਤੇ ਜੋ ਸਪੀਚਸ ਜਿਹੜੀਆਂ ਹੈਗੀਆਂ, ਭਾਵੇਂ ਉਹ ਐਮ ਐਲ ਏ ਸਾਹਿਬ ਦੀਆਂ ਸੀ, ਭਾਵੇਂ ਹੋਰ ਵੀ ਜੋ ਅੱਜ ਦੇ ਮੇਨ ਗੈਸਟ ਸੀਗੇ, ਢਾਡੀ ਜਥੇ ਦੀਆਂ ਜੋ ਮੇਨ ਗੱਲਾਂ ਸੀਗੀਆਂ, ਉਹਨਾਂ ਦੀ ਸਪੀਚ ਸੀਗੀ, ਉਹ ਸਾਰੀ ਫੁੱਲ ਉਹਨਾਂ ਦੀ ਇਕੱਲੀ ਇਕੱਲੀ ਅਸੀਂ ਜਿਹੜੀ ਆ ਕਰਕੇ ਤੇ ਪਾਉਂਦੇ ਜਾਵਾਂਗੇ। ਤੇ ਦੋਸਤੋ, ਮਿਲਦੇ ਆ ਨੈਕਸਟ ਟਾਈਮ ਕਿਸੇ ਹੋਰ ਐਪੀਸੋਡ ਦੇ ਨਾਲ। ਟਿਲ then, ਸਤਿ ਸ਼੍ਰੀ ਅਕਾਲ।